224 7 ਪੰਜਾਹ ਹੌਸਲੇ ਦੇ ਨਿਸ਼ਾਨ ਐਮਏ ਦੀ ਡਿਗਰੀ ਖੋਣ ਦੇ ਬਾਵਜੂਦ ਵੀ ਨੌਜਵਾਨ ਨੇ ਰੇੜੀ ਤੋਂ ਕੀਤਾ ਰੋਜ਼ਗਾਰ ਸ਼ੁਰੂ ਸਮਰਾਲਾ ਨੇੜਲੇ ਪਿੰਡ ਹਰੀਓ ਦੇ ਨੌਜਵਾਨ ਨੇ ਸਾਬਿਤ ਕਰ ਦਿੱਤਾ ਕਿ ਕੋਈ ਵੀ ਕੰਮ ਛੋਟਾ ਚਾ ਵੱਡਾ ਨਹੀਂ ਹੁੰਦਾ। ਐਮਏ ਹਿਸਟਰੀ ਦੀ ਡਿਗਰੀ ਹੋਣ ਉਪਰੰਤ ਜਦੋਂ ਉਹਨਾਂ ਨੂੰ ਆਪਣੀ ਯੋਗਤਾ ਅਨੁਸਾਰ ਸੰਤੋਸ਼ਜਨਕ ਨੌਕਰੀ ਨਹੀਂ ਮਿਲੀ ਤਾਂ ਉਹ ਨਿਰਾਸ਼ ਹੋਣ ਦੀ ਬਜਾਏ ਉਹਨੇ ਆਪਣੇ ਪੈਰਾਂ ਤੇ ਖੜੇ ਹੋਣ ਦਾ ਫੈਸਲਾ ਲਿਆ। ਉਹਨੇ ਸਮਰਾਲਾ ਸ਼ਹਿਰ ਵਿੱਚ ਕੁਲਚਾ ਦੀ ਰੇੜੀ ਲਾਈ ਅਤੇ ਆਪਣੇ ਕੰਮ ਨੂੰ ਨਵੀਂ ਦਿਸ਼ਾ ਦੇਣ ਲਈ ਸੋਸ਼ਲ ਮੀਡੀਆ ਦੀ ਸਹਾਇਤਾ ਲਈ। ਇੰਸਟਾਗ੍ਰam ਤੇ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੀ ਰੇੜੀ ਤੋਂ ਦੂਰ ਦੂਰ ਤੱਕ ਲੋਕ ਕੁਲਚੇ ਖਾਣ ਆਉਂਦੇ ਹਨ। ਉਨ੍ਹਾਂ ਦੇ ਦੱਸਣ ਅਨੁਸਾਰ ਇੱਥੇ ਰੋਜ਼ਾਨਾ 500 ਤੋਂ ਵੀ ਵੱਧ ਕੁਲਚੇ ਵੇਚਦੇ ਹਨ ਇਹ ਨੌਜਵਾਨ ਅੱਜ ਦੇ ਨੌਜਵਾਨਾਂ ਲਈ ਇੱਕ ਪ੍ਰੇਰਨਾ ਹੈ ਉਨ੍ਹਾਂ ਨੇ ਕਿਹਾ ਕਿ ਨੌਜਵਾਨ ਨਸ਼ਿਆਂ ਜਾਂ ਵਿਦੇਸ਼ ਤੇ ਦੌੜ ਦੀ ਬਜਾਏ ਕਿਸੇ ਵੀ ਤਰ੍ਹਾਂ ਦੀ ਇਮਾਨਦਾਰ ਕੰਮ ਕਰਕੇ ਆਪਣਾ ਭਵਿੱਖ ਸਵਾਟ ਸਕਦੇ ਹਨ ਇਹ ਕਹਾਣੀ ਦਰਸਾਉਂਦੀ ਹੈ ਕਿ ਜੇ ਹੌਸਲਾ ਹੋਵੇ ਤਾਂ ਹਾਲਾਤਾਂ ਨੂੰ ਵੀ ਬਦਲਿਆ ਜਾ ਸਕਦਾ ਹੈ ਜੀ ਕੀ ਨਾਮ ਹੈ ਤੁਹਾਡਾ ਜੀ ਵੀਰੇ ਮੇਰਾ ਨਾਮ ਸ਼ੰਕਰ ਆ ਹਾਂ ਕਿਹੜਾ ਪਿੰਡ ਆ ਤੁਹਾਡਾ ਆਪਣਾ ਵੀਰੇ ਹਰਿਆਖੁਰਦ ਪਿੰਡ ਆ ਬੈਂਕੀਆਂ ਦਾ ਕਨਸੈਪਟ ਮਾਈਂਡ ਚ ਕਿਵੇਂ ਆਇਆ ਉਦਰੇ ਸ਼ੁਰੂ ਤੋਂ ਹੀ ਸੀਗਾ ਜਦੋਂ ਸਟੱਡੀ ਕਰਦੇ ਹੁੰਦੇ ਸੀਗੇ ਕੁੱਲਤੇ ਖਾਂਦੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਸਮਰਾਲੇ ਚ ਤੇ ਆਪਣੇ ਫਿਰ ਸੋਚਦੇ ਹੁੰਦੇ ਸੀਗੇ ਵੀ ਯਾਰ ਅੱਛਾ ਇੰਨੇ ਕੁੱਲਤੇ ਵੇਕਦੇ ਨੇ ਤੇ ਐਸੀ ਮੇਟ ਲਾਉਦੇ ਹੁੰਦੇ ਸੀਗੇ ਵੀਰੇ ਵੀ ਯਾਰ ਬਹੁਤ ਪੈਸੇ ਬਣਦੇ ਆ ਤੇ ਉੱਥੋਂ ਵੀਰੇ ਫਿਰ ਦਿਮਾਗ 'ਚ ਗੱਲ ਖੜਕੀ ਗਈ ਤੇ ਉਸ ਤੋਂ ਬਾਅਦ ਫਿਰ ਆਪ ਕਰ ਲਿਆ ਵੀਰੇ ਫਿਰ ਆਪਾਂ ਨੇ ਤੁਹਾਡੀ ਸਟੱਡੀ ਕਿੰਨੀ ਆ ਵੀਰੇ ਮੈਂ ਪੋਸਟ ਗ੍ਰੈਜੂਏਟ ਆ ਵੀਰੇ ਐਮਏ ਹਿਸਟਰੀ ਕੀਤੀ ਆ ਮੈਂ ਐਫ ਕਾਲਜ ਦੇ ਖਾਣੇ ਲੋਕ ਹਾਂਜੀ ਹਾਂਜੀ ਬਾਜੀ ਟੈਡੀ ਕਰਨ ਤੋਂ ਬਾਅਦ ਫਿਰ ਇਹ ਕਨਸੈਪਟ ਕਿਨ ਹੈ ਮਾਈਂਡ ਚ ਹੈ ਕੋਈ ਜੌਬ ਅਪਲਾਈ ਨਹੀਂ ਕੀਤੀ ਜਣੇ ਬਾਜੀ ਅਪਲਾਈ ਮੇਰੇ ਡੈਡੀ ਦਾ ਤਾਂ ਸੁਪਨਾ ਸੀਗਾ ਵੀ ਮੈਂ ਸਰਕਾਰੀ ਅਫਸਰ ਬਣਾ ਵੀਰੇ ਤੇ ਡੈਡੀ ਫਿਰ ਵੀਰੇ ਮੇਰਾ ਐਕਸਾਇਰ ਹੋ ਗਿਆ ਸੀਗਾ 2016 ਦੇ ਵਿੱਚ ਮੈਂ ਬੀਏ ਕਰ ਰਿਹਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਬਾਜੀ ਫਿਰ ਆਪਾਂ ਨੇ ਕੀ ਕੀਤਾ ਜਿਹੜਾ ਮੇਰਾ ਸੁਪਨਾ ਸੀਗਾ ਬਾਜੀ ਤੇ ਫਿਰ ਮੈਨੂੰ ਹੌਲੀ-ਹੌਲੀ ਲੱਗਿਆ ਵੀ ਮੈਂ ਜੌਬ ਕਰਨ ਲੱਗ ਗਿਆ ਸੀਗਾ ਭਾਜੀ ਆਪਾਂ 8 ਕਿ ਮਹੀਨੇ ਲਾਏ ਸੀਗੇ ਆਪਣੇ ਜੌਬ ਕੀਤੀ ਸੀਗੀ ਮੈਂ ਰਿਕਵਰੀ ਕਰਦਾ ਹੁੰਦਾ ਸੀਗਾ ਵੀਰੇ ਜਿਵੇਂ ਬਾਈਕ ਲੈਣਾਂ ਦਾ ਕੋਈ ਉਹਦੇ ਉਹ ਜਦੋਂ ਕਿਸੇ ਨਹੀਂ ਮੋੜਦੀ ਤਾਂ ਰਿਕਵਰੀ ਕਰਦੇ ਹੁੰਦੇ ਸੀਗੇ ਤੇ ਭਾਜੀ ਉਹਦੇ ਵਿੱਚ ਮੈਨੂੰ ਬੜੀ ਸਟ੍ਰੈਸ ਰਹਿੰਦੀ ਸੀਗੀ ਤੇ ਫਿਰ ਮੈਂ ਉਹ ਛੱਡਤਾ ਸੀਗਾ ਕੰਮ ਉਹ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਥੋੜਾ ਜਿਹਾ ਏਵੀ ਸੀਗਾ ਕਿ ਮੈਂ ਆਪਣਾ ਕਰਨਾ ਜਦੋਂ ਵੀ ਕਰਨਾ ਹੈਗਾ ਤੇ ਬਸ ਫਿਰ ਭਾਜੀ ਹੁਣ ਪਰਮਾਤਮਾ ਇਦਾਂ ਨੂੰ ਲਿਆਇਆ ਫਿਰ ਆਪਣਾ ਬੜੀਆ ਭਰਾ ਪਿਆਰ ਦੇ ਰਹੇ ਨੇ ਚਾਰ ਬਹੁਤ ਵਧੀਆ ਚੱਲ ਰਿਹਾ ਭਾਜੀ ਇਸ ਟਾਈਮ ਕਿੰਨਾ ਸਮਾਂ ਹੋ ਗਿਆ ਇਹ ਤੁਸੀਂ ਕਾਟ ਲਗਾਈ ਨੂੰ ਇਹ ਭਾਜੀ ਆਪਾਂ ਨੇ ਹਲੇ ਭਾਜੀ 15 ਕ ਦਿਨ ਹੀ ਹੋਏ ਨੇ 15 ਦਿਨਾਂ ਦੇ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਜਿੰਨੀ ਮੰਨ ਲਓ ਵੀ ਸੋਚਿਆ ਸੀਗਾ ਵੀ ਤਿੰਨ ਕ ਸਾਲ ਬਾਅਦ ਚੱਲ ਜੂਗਾ ਇੰਨਾ ਕ ਤਾਂ ਸਾਡਾ 15 ਕ ਦਿਨਾਂ 'ਚ ਹੀ ਚੱਲ ਪਿਆ ਭਾਜੀ ਇਹ ਤੁਸੀਂ ਲੋਕੇਸ਼ਨ ਤੁਸੀਂ ਸ਼ਹਿਰ ਤੋਂ ਬਾਹਰ ਚੂਕ ਕੀਤੀ ਆ ਹਾਂਜੀ ਹਾਂਜੀ ਭਾਜੀ ਨਹੀਂ ਭਾਜੀ ਯਾਰ ਚੱਲਦੇ ਨੇ ਚੱਲਦੇ ਨੇ ਭਾਜੀ ਤਿੰਨ ਬਾਰੀ ਇਹ ਭਾਜੀ ਆਪਾਂ ਨੇ ਕੀਤੀ ਆ ਜਿਵੇਂ ਹੁਣ ਭਾਜੀ ਬਾਜ਼ਾਰ ਦੇ ਵਿੱਚ ਜ਼ਰੂਰੀ ਨਹੀਂ ਅਸੀਂ ਸਮਝਿਆ ਹੈਗਾ ਵੀ ਕਸਟਮਰ ਸਾਨੂੰ ਦੇਖ ਕੇ ਆਵੇ ਹਨਾ ਤੇ ਹੁਣ ਭਾਜੀ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਅਸੀਂ ਸੋਸ਼ਲ ਮੀਡੀਆ ਤੇ ਪੂਰੇ ਐਕਟਿਵ ਆ ਤੇ ਅਸੀਂ ਵੀਡੀਓ ਪਾਈ ਸੀ ਉਹ ਤੋਂ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਆਹ ਲੋਕੇਸ਼ਨ ਭਾਜੀ ਉਦਾਂ ਇਹ ਲੋਕੇਸ਼ਨ ਨੂੰ ਵੀ ਕਾਫੀ 10-15 ਪਿੰਡ ਲੱਗਦੇ ਨੇ ਇੱਧਰ ਨੂੰ ਤੇ ਇਹ ਆਪਣਾ ਰੋਪੜ ਰੋਪੜ ਨੂੰ ਜਾਂਦਾ 4 ਸਾਫ ਰੋੜਾ ਬੈਲੋਲਪੁਰ ਰੋੜਾ ਵੀਰੇ ਤੇ ਵਧੀਆ ਭਰਾ ਦੂਰੋਂ ਦੂਰੋਂ ਆ ਰਹੇ ਨੇ ਤੇ ਬਹੁਤ ਪਿਆਰ ਮਿਲ ਰਿਹਾ ਵੀਰੇ ਬਹੁਤ ਵਧੀਆ ਚੱਲ ਰਿਹਾ ਭਾਜੀ ਕਿੰਨੇ ਵਜੇ ਤੱਕ ਹੋਣੀਓ ਤੁਸੀਂ ਇੱਥੇ ਪਾਜੀ ਅਸੀਂ ਆ ਮੋਰਿੰਗ ਤਾਂ 11 ਵਜੇ ਆ ਜੰਨੇ ਆ 11 ਤੋਂ ਪਾਜੀ ਫਿਰ ਅਸੀਂ ਸ਼ਾਮ ਦੇ 5 ਤੋਂ 6 ਦੇ ਵਿੱਚ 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 ਚਲੇ ਜਾਂਦੇ ਆ ਵਿਦੇਸ਼ ਲਿਖਣ ਦਾ ਵੀ ਤੁਹਾਨੂੰ ਤੋਂ ਸਾਨੂੰ ਪਤਾ ਲੱਗਿਆ ਹਾਂਜੀ ਹਾਂਜੀ ਪਾਜੀ ਅਸੀਂ ਆ ਮੈਂ ਖੁਦ ਵੀਰੇ ਮੇਰੇ ਟਰੈਕ ਆ ਰਹੇ ਨੇ ਹੁਣ ਈ ਵੀ ਆ ਰਹੀ ਆ ਮੇਰੀ ਐਲਮੋ ਆ ਰਹੀ ਆ ਮੇਰੀ ਕੰਪਨੀ ਆ ਮੋਟੀਵੇਟ 뮤ਜ਼ਿਕ ਕੰਪਨੀ ਆ ਭਰਾ ਨੇ ਮੇਰੇ ਸਾਇਨਾ ਵੀਰੇ ਮੈਂ ਉਹਨਾਂ ਨਾਲ ਤੇ ਮੇਰੀ ਉੱਥੋਂ ਐਲਬ ਮਾਰੀ ਆ ਸਾਰੇ ਮਤਲਬ ਭਰਾਵਾਂ ਨੂੰ ਕਹਿੰਦੇ ਕਿ ਉਹ ਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ ਤੇ ਮੇਰਾ ਵੀਰੇ ਕੁਲਚਾ ਕਿੰਗ 2025 ਮੇਰਾ ਇੰਸਟਾਗ੍ਰਾਮ ਪੇਜ ਆ ਉਹਨੂੰ ਵੀ ਫੋਲੋ ਕਰਿਓ ਵੀਰੇ ਆਪਾਂ ਨਵੇਂ-ਨਵੇਂ ਵੀਡੀਓ ਪਾਉਂਦੇ ਰਹਾਂਗੇ ਵੀਰੇ ਅੱਜ ਕੱਲ ਦੇ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹ ਉਹ ਅੱਜ ਕੱਲ ਦੇ ਨੌਜਵਾਨਾਂ ਨੂੰ ਤਾਂ ਇਹੀ ਮੈਸੇਜ ਦਵਾਂਗੇ ਵੀ ਕੰਮ ਕਰੋ ਯਾਰ ਜੋਬਾਂ ਦਾ ਖੜਾ ਛੱਡੋ ਨਸ਼ਿਆਂ ਦਾ ਖੜਾ ਛੱਡੋ ਤੇ ਆਪਣਾ ਇੱਧਰ ਨੂੰ ਆਓ ਵੀਰੇ ਆਪਣੇ ਜਿਹੜੇ ਕੰਮ ਨੇ ਆ ਬੋਲਾ ਉਹ ਹੋਰੇ ਸਾਂਭੇ ਹੀ ਫਿਰਦੇ ਨੇ ਬੰਦੇ ਜਿਵੇਂ ਹੁਣ ਆਪਣੇ ਪੰਜਾਬ ਤੋਂ ਪਾਰਲੇ ਬੰਦੇ ਸਾਂਭੇ ਹੀ ਫਿਰਦੇ ਨੇ ਆਪਾਂ ਵੀਰੇ ਆਪ ਕਰੀਏ ਤੇ ਆਪਾਂ ਪੈਸਾ ਕਮਾਈਏ ਵੀਰੇ ਕੁਝ ਬਣ ਕੇ ਦਿਖਾਈਏ ਬਾਹਰ ਦਾ ਖਾੜਾ ਛੱਡੋ ਆਪਣਾ ਇੰਦਰ ਸਰਦਾਰੀ ਕਰੋ ਵੀਰੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਮੈਂ ਜਦੋਂ ਵੀਰੇ ਸ਼ੁਰੂ ਕੀਤਾ ਬਹੁਤ ਲੋਕ ਹੱਸਦੇ ਵੀ ਸੀਗੇ ਜਦੋਂ ਮੈਂ ਰੇੜੀ ਬਣਾਉਣੀ ਸਟਾਰਟ ਕੀਤੀ ਬਹੁਤ ਮੈਨੂੰ ਟਿੱਕਰਾਂ ਹੋਈਆਂ ਪਰ ਵੀਰੇ ਅੱਜ ਉਹੀ ਕਹਿੰਦੇ ਨੇ ਸਾਡਾ ਭਰਾ ਆ ਉੱਥੇ ਖੜਾ ਜਦੋਂ ਹੁਣ ਪ੍ਰਮਾਤਮਾ ਦੀ ਕਿਰਪਾ ਹੋਈ ਆ ਵੀ ਉਹ ਤਾਂ ਆਪਣਾ ਭਾਈ ਆ ਯਾਰ ਚਲੋ ਆਪਾਂ ਉਹਦੇ ਕੋਲ ਚੇ ਖਾਣੇ ਆ ਹਨਾ ਤੇ ਵਧੀਆ ਪਿਆਰ ਮਿਲ ਰਿਹਾ ਭਾਜੀ ਨਹੀਂ ਭਾਜੀ ਉਹ ਤਾਂ ਆਪਣਾ ਸ਼ੁਰੂ ਤੋਂ ਹੀ ਨਹੀਂ ਹੈ ਕੋਈ ਸਿਸਟਮ ਹੈ ਨਹੀਂ ਮੈਨੂੰ ਤਾਂ ਇਹ ਆ ਵੀ ਆਪਾਂ ਬਾਹਰਲੇ ਗੋਰੇ ਕੰਮ ਲਾਉਣੇ ਨੇ ਇੱਧਰ ਆਪਾਂ ਰੱਖਣੇ ਨੇ 2-4 ਬੰਦੇ ਜੇ ਹੋਏ ਤੁਹਾਡੇ ਟੱਚ ਜਿਦਾ ਦੱਸਿਓ ਕੀ ਬੀ ਫਿਊਚਰ ਕੀ ਫਿਊਚਰ ਤੁਹਾਡਾ ਟੱਚ ਕਰ ਕੀ ਹੋਵੇਗਾ ਫਿਊਚਰ ਭਾਜੀ ਇਹ ਹੀ ਆ ਵੀ ਹੁਣ ਅਸੀਂ ਬਿਜ਼ਨਸ ਪਲਾਨ ਆ ਸਾਡੇ ਬਹੁਤ ਵੱਡੇ ਵੱਡੇ ਪਲਾਨ ਨੇ ਤੇ ਮੇਰੀ ਹਾਲ ਨੂੰ ਮਾਰੀ ਆ ਤੇ ਉਹ ਵੀ ਸਾਡਾ ਪਲਾਨ ਆ ਕਿ ਵਧੀਆ ਭਰਾ ਪਿਆਰ ਦੇਣਾ ਹਿੱਟ ਹੋ ਜਵੇ ਅਸੀਂ ਥੋੜਾ ਜਿਹਾ ਹੋਰ ਵਧੀਆ ਕਰ ਸਕੀਏ ਤੇ ਇਹ ਪਲਾਨ ਨੇ ਵੀ ਲਈ ਆਪਣੇ